ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਕੁੰਭ ਰਾਸ਼ੀ ਦੇ ਲੋਕੋ, 29 ਮਾਰਚ ਦਾ ਸੂਰਜ ਗ੍ਰਹਿਣ ਤੁਹਾਡੀ ਜ਼ਿੰਦਗੀ ਵਿੱਚ ਸੰਕਟ ਦੀ ਘੰਟੀ ਵਜਾ ਸਕਦਾ ਹੈ ਤੇ ਵਰਦਾਨ ਵੀ ਬਣ ਸਕਦਾ ਹੈ। ਫੈਸਲਾ ਤੁਹਾਡੇ ਹੱਥ ਵਿੱਚ ਹੈ। ਕੀ ਤੁਸੀਂ ਜਾਣਦੇ ਹੋ ਕਿ ਇਸ ਦਿਨ ਦਿੱਤੀ ਇੱਕ ਚੀਜ਼ ਕੁੰਭ ਰਾਸ਼ੀ ਦੇ ਸਾਰੇ ਕਲੇਸ਼ ਖਤਮ ਕਰ ਸਕਦੀ ਹੈ? ਆਓ ਜਾਣੀਏ ਉਹ ਰਾਜ਼ ਜੋ ਤੁਹਾਡੀ ਤਕਦੀਰ ਨੂੰ ਨਵੀਂ ਦਿਸ਼ਾ ਦੇ ਸਕਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਸੂਰਜ ਗ੍ਰਹਿਣ ਤੇ ਤੁਹਾਨੂੰ ਮਾਲਾ ਮਾਲ ਕਰ ਦੇਣ। ਗ੍ਰਹਿਣ ਦਾ ਅਸਰ ਸਭ ਰਾਸ਼ੀਆਂ ਉੱਤੇ ਹੁੰਦਾ ਹੈ, ਪਰ ਕੁੰਭ ਰਾਸ਼ੀ ਵਾਲਿਆਂ ਲਈ ਇਹ ਗ੍ਰਹਿਣ ਪੈਸੇ, ਸਿਹਤ ਤੇ ਕਿਸਮਤ ਤਿੰਨਾਂ ਉੱਤੇ ਅਸਰ ਪਾਵੇਗਾ। ਪਰ ਡਰੋ ਨਾ, ਅੱਜ ਮੈਂ ਤੁਹਾਨੂੰ ਉਹ 5 ਖਾਸ ਦਾਨ ਦੱਸਣ ਜਾ ਰਿਹਾ ਹਾਂ ਜੋ ਤੁਸੀਂ ਸੂਰਜ ਗ੍ਰਹਿਣ ਵਾਲੇ ਦਿਨ ਕਰ ਲਏ ਤਾਂ ਕੁੰਭ ਰਾਸ਼ੀ ਦੀ ਬੰਦ ਤਕਦੀਰ ਦਾ ਦਰਵਾਜ਼ਾ ਖੁੱਲ੍ਹ ਜਾਵੇਗਾ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ, ਕਿਉਂਕਿ ਹਰ ਦਾਨ ਦਾ ਅਲੱਗ ਅਸਰ ਹੁੰਦਾ ਹੈ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੇ ਦਾਨ ਕੁੰਭ ਰਾਸ਼ੀ ਦੀ ਕਿਹੜੀ ਮੁਸੀਬਤ ਨੂੰ ਦੂਰ ਕਰਦਾ ਹੈ। ਹੁਣ ਸਵਾਲ ਇਹ ਹੈ ਕਿ ਦਾਨ ਕਿਉਂ ਕਰੀਏ? ਦੋਸਤੋ, ਸੂਰਜ ਗ੍ਰਹਿਣ ਦੇ ਨਾਲ ਸਾਡੇ ਸਰੀਰ ਤੇ ਮਨ ਉੱਤੇ ਨਕਾਰਾਤਮਕ ਊਰਜਾ ਦਾ ਅਸਰ ਵੱਧ ਜਾਂਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਇਸ ਦਿਨ ਦਾਨ ਕਰਨ ਨਾਲ ਨਾ ਸਿਰਫ ਤੁਹਾਡੇ ਪਾਪ ਘਟਦੇ ਹਨ, ਸਗੋਂ ਭਵਿੱਖ ਵਿੱਚ ਆਉਣ ਵਾਲੀਆਂ ਮੁਸੀਬਤਾਂ ਵੀ ਟਲ ਜਾਂਦੀਆਂ ਹਨ ਤੇ ਤੁਹਾਨੂੰ ਜੀਵਨ ਵਿੱਚ ਤਰੱਕੀ ਦੇ ਰਾਹ ਖੁੱਲ੍ਹ ਜਾਂਦੇ ਹਨ। ਕੁੰਭ ਰਾਸ਼ੀ ਵਾਲੇ ਜੇ ਸੂਰਜ ਗ੍ਰਹਿਣ ਦੇ ਦਿਨ ਹੀ ਦਾਨ ਕਰ ਲੈਣ ਤਾਂ ਕੁੰਭ ਰਾਸ਼ੀ ਦੀ ਜ਼ਿੰਦਗੀ ਵਿੱਚ ਸਕਾਰਾਤਮਕ ਬਦਲਾਵ ਜਲਦੀ ਆਉਂਦੇ ਹਨ। ਦਾਨ ਕਰਨ ਨਾਲ ਤੁਹਾਡੀ ਜ਼ਿੰਦਗੀ ਵਿੱਚ ਸ਼ਾਂਤੀ, ਪੈਸਾ ਤੇ ਮਾਨਸਿਕ ਸ਼ਾਂਤੀ ਮਿਲਦੀ ਹੈ। ਪਹਿਲਾ ਦਾਨ ਜੋ ਕੁੰਭ ਰਾਸ਼ੀ ਵਾਲਿਆਂ ਨੂੰ ਸੂਰਜ ਗ੍ਰਹਿਣ ਦੇ ਦਿਨ ਕਾਲੇ ਤਿਲ ਤੇ ਗੁੜ ਦਾ ਦਾਨ ਕਰਨਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਕਾਲੇ ਤਿਲ ਨਾਲ ਸ਼ਨੀ ਤੇ ਰਾਹੂ ਦੇ ਮਾੜੇ ਅਸਰ ਨਹੀਂ ਪੈਂਦੇ ਤੇ ਗੁੜ ਨਾਲ ਸੂਰਜ ਦੇਵ ਖੁਸ਼ ਹੁੰਦੇ ਹਨ। ਇਹ ਦਾਨ ਤੁਸੀਂ ਇੱਕ ਛੋਟੀ ਪੋਟਲੀ ਵਿੱਚ ਕਾਲੇ ਤਿਲ ਤੇ ਗੁੜ ਪਾ ਕੇ ਕਿਸੇ ਗਰੀਬ ਜਾਂ ਲੋੜਵੰਦ ਨੂੰ ਦੇ ਦਿਓ।
ਜਿਸ ਨਾਲ ਤੁਹਾਨੂੰ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ ਤੇ ਪੈਸਿਆਂ ਦੀ ਹਾਨੀ ਰੁਕ ਜਾਂਦੀ ਹੈ ਤੇ ਤੁਹਾਡਾ ਮਨ ਖੁਸ਼ ਹੋ ਜਾਂਦਾ ਹੈ। ਦੂਜਾ ਦਾਨ, ਸੂਰਜ ਗ੍ਰਹਿਣ ਸਮੇਂ ਕੁੰਭ ਰਾਸ਼ੀ ਵਾਲਿਆਂ ਨੂੰ ਪੁਰਾਣੇ ਕੱਪੜੇ ਤੇ ਕੰਬਲ ਦਾ ਦਾਨ ਕਰਨਾ ਬਹੁਤ ਫਲਦਾਇਕ ਮੰਨਿਆ ਜਾਂਦਾ ਹੈ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਦੇ ਖਰਚੇ ਤੇ ਨੁਕਸਾਨ ਘੱਟ ਹੁੰਦਾ ਹੈ। ਪੁਰਾਣੇ ਕੱਪੜੇ ਦਾਨ ਕਰਨ ਨਾਲ ਤੁਹਾਡੇ ਪੁਰਾਣੇ ਪਾਪ ਖਤਮ ਹੋ ਜਾਂਦੇ ਹਨ ਤੇ ਨਵੇਂ ਰਸਤੇ ਖੁੱਲ੍ਹਦੇ ਹਨ। ਕੰਬਲ ਦਾਨ ਕਰਨ ਨਾਲ ਸ਼ਨੀ ਦੇਵ ਖੁਸ਼ ਹੁੰਦੇ ਹਨ। ਆਪਣੇ ਵਰਤੇ ਹੋਏ ਸਾਫ਼ ਕੱਪੜੇ ਤੇ ਕੰਬਲ ਕਿਸੇ ਗਰੀਬ ਜਾਂ ਲੋੜਵੰਦ ਨੂੰ ਸੂਰਜ ਗ੍ਰਹਿਣ ਮੁੱਕਣ ਤੋਂ ਬਾਅਦ ਦਾਨ ਕਰੋ, ਜਿਸ ਨਾਲ ਕੁੰਭ ਰਾਸ਼ੀ ਵਾਲਿਆਂ ਨੂੰ ਅਚਾਨਕ ਖਰਚਿਆਂ ਤੋਂ ਰਾਹਤ ਮਿਲਦੀ ਹੈ। ਤੀਜਾ ਦਾਨ, ਗਊ ਦਾਨ ਮਹਾਦਾਨ ਮੰਨਿਆ ਜਾਂਦਾ ਹੈ। ਇਸ ਲਈ ਕੁੰਭ ਰਾਸ਼ੀ ਵਾਲਿਆਂ ਨੂੰ ਸੂਰਜ ਗ੍ਰਹਿਣ ਦੇ ਦਿਨ ਗਾਂ ਨੂੰ ਚਾਰਾ ਪਾਉਣਾ ਸਭ ਤੋਂ ਸ਼ੁਭ ਤੇ ਪਵਿੱਤਰ ਮੰਨਿਆ ਜਾਂਦਾ ਹੈ, ਕਿਉਂਕਿ ਗਾਂ ਵਿੱਚ ਸਭ ਦੇਵੀ ਦੇਵਤਿਆਂ ਦਾ ਵਾਸ ਮੰਨਿਆ ਜਾਂਦਾ ਹੈ। ਜੇ ਕੁੰਭ ਰਾਸ਼ੀ ਵਾਲੇ ਸੂਰਜ ਗ੍ਰਹਿਣ ਦੇ ਦਿਨ ਗਾਂ ਨੂੰ ਚਾਰਾ ਦਿੰਦੇ ਹਨ ਤਾਂ ਕੁੰਭ ਰਾਸ਼ੀ ਦੀ ਕਿਸਮਤ ਸਾਥ ਦੇਣ ਲੱਗਦੀ ਹੈ ਤੇ ਜ਼ਿੰਦਗੀ ਵਿੱਚ ਖੁਸ਼ਹਾਲੀ ਆਉਂਦੀ ਹੈ। ਸੂਰਜ ਗ੍ਰਹਿਣ ਮੁੱਕਣ ਤੋਂ ਬਾਅਦ ਹਰਾ ਚਾਰਾ, ਗੁੜ ਤੇ ਸਾਫ਼ ਪਾਣੀ ਗਾਂ ਨੂੰ ਦਿਓ ਤੇ ਨਾਲ ਹੀ ਓਮ ਨਮः ਸ਼ਿਵਾਏ ਮੰਤਰ ਦਾ ਜਪ ਕਰੋ, ਜਿਸ ਨਾਲ ਕਿਸਮਤ ਦਾ ਦਰਵਾਜ਼ਾ ਖੁੱਲੇਗਾ ਤੇ ਕੁੰਭ ਰਾਸ਼ੀ ਦੇ ਰੁਕੇ ਕੰਮ, ਨਵੀਆਂ ਯੋਜਨਾਵਾਂ ਸਫਲ ਹੋਣਗੀਆਂ ਤੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਚੌਥਾ ਦਾਨ, ਤਾਂਬਾ ਸੂਰਜ ਦਾ ਪ੍ਰਤੀਕ ਹੈ ਤੇ ਲਾਲ ਕਪੜਾ ਮੰਗਲ ਦੇਵ ਦਾ। ਕੁੰਭ ਰਾਸ਼ੀ ਉੱਤੇ ਮੰਗਲ ਦੇਵ ਦੀ ਨਜ਼ਰ ਥੋੜੀ ਕਠੋਰ ਹੁੰਦੀ ਹੈ। ਲਾਲ ਕਪੜਾ ਤੇ ਤਾਂਬੇ ਦਾ ਦਾਨ ਕਰਨ ਨਾਲ ਕੁੰਭ ਰਾਸ਼ੀ ਦਾ ਗੁੱਸਾ, ਦੁਰਘਟਨਾ ਤੇ ਮਾਨਸਿਕ ਤਣਾਅ ਘੱਟ ਹੁੰਦਾ ਹੈ। ਛੋਟਾ ਤਾਂਬੇ ਦਾ ਸਿੱਕਾ ਤੇ ਲਾਲ ਕਪੜਾ ਕਿਸੇ ਬ੍ਰਾਹਮਣ ਨੂੰ ਦਾਨ ਕਰੋ, ਜਿਸ ਨਾਲ ਤੁਹਾਨੂੰ ਕਾਨੂੰਨੀ ਤੇ ਕੋਰਟ ਕਚਹਿਰੀ ਦੇ ਕੇਸ ਤੋਂ ਛੁਟਕਾਰਾ ਮਿਲਦਾ ਹੈ। ਪੰਜਵਾਂ ਦਾਨ, ਇਹ ਦਾਨ ਕੁੰਭ ਰਾਸ਼ੀ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਕਾਲੀ ਦਾਲ, ਸ਼ਨੀ ਦਾਲ ਤੇ ਲੌਂਗ ਰਾਹੂ ਨਾਲ ਜੁੜੀ ਹੁੰਦੀ ਹੈ। ਇਹਨਾਂ ਦਾ ਦਾਨ ਕਰਨ ਨਾਲ ਗ੍ਰਹਿਾਂ ਦੀ ਮਾੜੀ ਨਜ਼ਰ ਦੂਰ ਹੁੰਦੀ ਹੈ। ਇੱਕ ਮੁੱਠੀ ਕਾਲੀ ਦਾਲ ਤੇ 5 ਲੌਂਗ ਕਿਸੇ ਮੰਦਰ ਵਿੱਚ ਦਾਨ ਕਰੋ, ਜਿਸ ਨਾਲ ਤੁਹਾਡੀ ਪੁਰਾਣੀ ਬਿਮਾਰੀ ਤੋਂ ਛੁਟਕਾਰਾ ਮਿਲਦਾ ਹੈ।
ਦੋਸਤੋ, ਇਹ 5 ਦਾਨ ਨਾ ਸਿਰਫ ਕੁੰਭ ਰਾਸ਼ੀ ਵਾਲਿਆਂ ਲਈ ਲਾਭਕਾਰੀ ਹਨ, ਸਗੋਂ ਜ਼ਿੰਦਗੀ ਵਿੱਚ ਨਵੀਂ ਊਰਜਾ ਵੀ ਲਿਆਉਂਦੇ ਹਨ। ਸੂਰਜ ਗ੍ਰਹਿਣ ਦਾ ਸਮਾਂ ਡਰ ਦਾ ਨਹੀਂ, ਬਦਲਾਅ ਦਾ ਹੁੰਦਾ ਹੈ। ਜੇ ਕੁੰਭ ਰਾਸ਼ੀ ਵਾਲੇ ਇਹ ਦਾਨ ਸੱਚੀ ਭਾਵਨਾ ਨਾਲ ਕਰ ਲੈਣ ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।